ਮੁਕਤਸਰ ਦੇ ਪਿੰਡ ਬੋਦੀਵਾਲਾ ਕੋਲ ਤੇਜ਼ ਰਫ਼ਤਾਰ ਨੇ ਤਿੰਨ ਹੱਸਦੀਆਂ ਖੇਡਦੀਆਂ ਜ਼ਿੰਦਗੀਆਂ ਖਤਮ ਕਰ ਦਿੱਤੀਆਂ। ਤੇਜ਼ ਰਫ਼ਤਾਰ ਕੈਂਟਰ ਅਤੇ ਸਵਿਫਟ ਕਾਰ ਦੀ ਟੱਕਰ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਨੌਜਵਾਨ ਰਮਨਦੀਪ ਸਿੰਘ ਆਪਣੀ ਪਤਨੀ ਅਤੇ ਰਿਸ਼ਤੇਦਾਰਾਂ ਨਾਲ ਮਲੋਟ ਆਪਣੇ ਸਹੁਰੇ ਜਾ ਰਿਹਾ ਸੀ। ਰਮਨਦੀਪ ਸਿੰਘ ਵਿਆਹ ਤੋਂ ਬਾਅਦ ਪਹਿਲੀ ਵਾਰ ਸਹੁਰੇ ਜਾ ਰਿਹਾ ਸੀ। ਗੰਭੀਰ ਤੌਰ ਤੇ ਜ਼ਖਮੀ ਰਮਨ ਦੀ ਪਤਨੀ ਪ੍ਰਿਆ ਬਠਿੰਡਾ ਦੇ ਹਸਪਤਾਲ 'ਚ ਜ਼ੇਰੇ ਇਲਾਜ ਹੈ।
ਛੇ ਜਣੇ ਸੀ ਜੀ, ਤਿੰਨ ਅਹ, ਕਾਫੀ ਸੱਟਾਂ ਲੱਗੀਆਂ ਨੇ ਤੇ ਤਿੰਨਾਂ ਦੀ ਡੈਥ ਹੋ ਗਈ ਹੈ ਜੀ ਮੌਕੇ ਤੇ। ਆਪਣੇ ਫੇਰਾ ਪਾਉਣ ਜਾ ਰਹੇ ਸੀਗੇ, ਨਵੇਂ ਨਿਊ ਮੈਰਿਡ ਸੀਗੇ, ਅਸੀਂ ਮਾਸੀ ਜੀ ਕੋਲ ਹਸਪਤਾਲਾਂ ਜਾ ਰਹੇ ਸੀ ਜੀ।
ਹਾਦਸੇ ਵਿੱਚ ਕੈਂਟਰ ਚਾਲਕ ਨੂੰ ਵੀ ਸੱਟਾਂ ਲੱਗੀਆਂ ਨੇ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਵਿਫਟ ਕਾਰ ਦੇ ਵਿੱਚ ਛੇ ਜਣੇ ਸੀ, ਜਿਨ੍ਹਾਂ ਚੋਂ ਤਿੰਨਾਂ ਦੀ ਮੌਤ ਹੋ ਗਈ ਤੇ ਕੈਂਟਰ ਦਾ ਜਿਹੜਾ ਡਰਾਈਵਰ ਸੀਗਾ, ਉਹਦੇ ਵੀ ਸੱਟਾਂ ਲੱਗੀਆਂ। ਉਹ ਤੇਜ਼ ਰਫ਼ਤਾਰ ਨਾਲ ਚਲਾ ਰਿਹਾ ਸੀ ਕੈਂਟਰ। ਤਿੰਨ ਸੌ ਚਾਰ ਇਹਦਾ ਪਰਚਾ ਦਰਜ ਕੀਤਾ ਹੈ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ A B P Sanjha।